ਨਗਰ ਨਿਗਮ ਫਗਵਾੜਾ ਵਿਖੇ ਬਤੌਰ ਨਿਗਮ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਨੇ ਆਪਣਾ ਚਾਰਜ ਸੰਭਾਲ ਲਿਆ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਮੈਡਮ ਅਨੁਪਮਾ ਕਲੇਰ ਕਪੂਰਥਲਾ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ। ਫਗਵਾੜਾ ਵਿਖੇ ਚਾਰਜ ਲੈਣ ਉਪਰੰਤ ਮੈਡਮ ਅਨੁਪਮਾ ਕਲੇਰ ਦਾ ਜਿੱਥੇ ਨਿਗਮ ਸਟਾਫ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ, ਉੱਥੇ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਫਗਵਾੜਾ ਦੇ ਪ੍ਰਧਾਨ ਦਵਿੰਦਰ ਕੁਲਥਮ, ਕਰਨ ਸਵਾਨੀ ਅਤੇ ਜਸ਼ ਵਰਨਾ ਵੱਲੋਂ ਵੀ ਮੈਡਮ ਅਨੁਪਮਾ ਕਲੇਰ ਨੂੰ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਮੈਡਮ ਅਨੁਪਮਾ ਕਲੇਰ ਨੇ ਨਿਗਮ ਸਟਾਫ ਦਾ ਉਹਨਾਂ ਦੇ ਸਵਾਗਤ ਲਈ ਧੰਨਵਾਦ ਕਰਦਿਆਂ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਲਈ ਪ੍ਰੇਰਿਆ। ਇਸ ਮੌਕੇ ਗੱਲਬਾਤ ਕਰਦਿਆਂ ਮੈਡਮ ਅਨੁਪਮਾ ਕਲੇਰ ਨੇ ਦੱਸਿਆ ਕਿ ਮਾਨਯੋਗ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਹੀ ਉਹਨਾਂ ਨੇ ਫਗਵਾੜਾ ਨਗਰ ਨਿਗਮ ਦਾ ਬਤੌਰ ਕਮਿਸ਼ਨਰ ਚਾਰਜ ਲਿਆ ਹੈ, ਕਿਉਂਕਿ ਕਾਫੀ ਸਮੇਂ ਤੋਂ ਫਗਵਾੜਾ ਵਿਖੇ ਇਹ ਪੋਸਟ ਖਾਲੀ ਸੀ। ਉਹਨਾਂ ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਕਿ ਫਗਵਾੜਾ ਵਾਸੀਆਂ ਦੀਆਂ ਜੋ ਵੀ ਮੁਸ਼ਕਲਾਂ ਨੇ, ਉਹਨਾਂ ਦੇ ਹੱਲ ਲਈ ਉਹ ਉਹਨਾਂ ਦੇ ਦਫ਼ਤਰ ਵਿਖੇ ਆ ਕੇ ਮਿਲ ਸਕਦੇ ਹਨ। ਉਹਨਾਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸ਼ਹਿਰ ਦੇ ਵਿਕਾਸ ਕੰਮਾਂ ਨੂੰ ਬਿਨਾਂ ਦੇਰੀ ਕੀਤੇ ਹੀ ਕਰ ਪਾਉਣਗੇ। ਉਹਨਾਂ ਨਾਲ ਹੀ ਸਾਰੇ ਸਟਾਫ ਦਾ ਉਹਨਾਂ ਦੇ ਨਿੱਘੇ ਸਵਾਗਤ ਲਈ ਧੰਨਵਾਦ ਵੀ ਕੀਤਾ।
ਮੈਂ ਅੱਜ ਅ, ਫਗਵਾੜਾ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਦਾ ਚਾਰਜ ਲਿਆ ਹੈ। ਗਵਰਨਮੈਂਟ ਦੇ ਆਰਡਰਸ ਕਰਕੇ ਆ ਚਾਰਜ ਲਿਆ ਗਿਆ ਹੈਗਾ, ਕਿਉਂਕਿ ਕਾਫੀ ਟਾਈਮ ਤੋਂ ਪੋਸਟ ਖਾਲੀ ਸੀਗੀ। ਬਟ ਮੈਂ ਹੁਣ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਇਹੀ ਉਮੀਦ ਦੇਣਾ ਚਾਹੁੰਦੀ ਹਾਂ ਕਿ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਿਡ ਸਰਵਿਸਿਜ਼ ਹੈਗੀਆਂ ਆ, ਉਹ ਮੈਨੂੰ ਜਦੋਂ ਮਰਜ਼ੀ ਮੇਰੇ ਆਫਿਸ ਆ ਕੇ ਮਿਲ ਸਕਦੇ ਹੈ। ਕੋਈ ਕੰਪਲੇਂਟ ਹੈ, ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਹੈ, they can kindly contact me, come to my office. ਤੇ ਮੈਂ ਉਮੀਦ ਦਿੰਦੀ ਹਾਂ ਸਾਰਿਆਂ ਨੂੰ ਕਿ ਅ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਸਿਟੀ ਦੇ ਵਿੱਚ ਨਹੀਂ ਆਉਣ ਦਿੱਤੀ ਜਾਏਗੀ।
ਮੈਮ, ਇੱਕ ਨਾ ਕਪੂਰਥਲਾ ਦੇ ਵਿੱਚ ਹਮੇਸ਼ਾ ਤੁਹਾਡਾ ਜ਼ਿਕਰ ਹੁੰਦਾ ਹੈ, ਤੁਹਾਨੂੰ ਅਖਬਾਰਾਂ ਵਿੱਚ ਵੀ ਦੇਖਦੇ ਹਾਂ, ਤੁਸੀਂ ਕੋਈ ਨਾ ਕੋਈ ਉੱਥੇ ਐਕਟੀਵਿਟੀ ਕਰਦੇ ਹੀ ਰਹਿੰਦੇ ਸ਼ਹਿਰ 'ਚ। ਕੀ ਫਗਵਾੜਾ ਵਾਸੀ ਵੀ ਤੁਹਾਡੇ ਤੋਂ ਇਹ ਉਮੀਦ ਕਰ ਸਕਦੇ ਨੇ ਕਿ ਇੱਥੇ ਫਗਵਾੜੇ ਨੂੰ ਹੋਰ ਬਿਹਤਰ ਬਣਾਉਣ ਲਈ ਤੁਸੀਂ ਯਤਨ ਕਰੋਗੇ?
ਬਿਲਕੁਲ ਜੀ, ਮੇਰੇ ਇਹੀ ਐਫਰਟ ਹੁੰਦੇ ਆ ਕਿ ਜਿਹੜੀ ਜਗ੍ਹਾ ਮੈਂ ਜਾਂਦੀ ਹੈਗੀ ਆ, ਉੱਥੇ ਦੀ ਜੋ ਮੇਨ ਪ੍ਰੋਬਲਮਸ ਹੈ, ਸਭ ਤੋਂ ਪਹਿਲੇ ਤਾਂ ਉਹ ਦੂਰ ਹੋਣਗੀਆਂ। ਉਸ ਤੋਂ ਇਲਾਵਾ ਜਿਹੜੀਆਂ ਕੋਈ ਡਿਵੈਲਪਮੈਂਟ ਨਾਲ ਰਿਲੇਟਡ ਐਕਟੀਵਿਟੀਜ਼ ਆ, ਉਹ ਜ਼ਰੂਰ ਟਾਈਮ ਟੂ ਟਾਈਮ ਕਰਦੇ ਰਵਾਂਗੇ।